ਗੜੀਕੀ ਅੰਦਰ ਹੈ ਜਿਉਂ ਬੇਲਣ ਵਿੱਚ ਗੰਨਾ।
ਸ਼ਾਹ ਮੁਹੰਮਦ ਹੱਥੋਂ ਨਿਕਲੇ ਤੇ ਤਾਂ ਤੈਨੂੰ ਮੰਨਾ, ਸ਼ਾਹ ਮੁਹੰਮਦ ਹੱਥੋਂ ਨਿਕਲੇ ਤਾਂ ਤੈਨੂੰ ਮੰਨਾ। ਹੁਣ ਕਹਿੰਦੇ ਸੋਲਾਂ ਰਹਿ ਗਿਆ, ਪਹਿਲਾ ਛੱਕਾ ਇਕੱਤੀ ਸੌ ਦਾ, ਤਿੰਨ ਬਾਲਾਂ, ਜੇ ਰੋਕਦਾ ਪੰਜ ਸੌ, ਪੰਜ ਸੌ, ਪੰਜ ਸੌ, ਪੰਜ ਸੌ ਕਰ ਸਕਦਾ ਨੌਜਵਾਨ।
ਲਓ ਸਾਹਮਣੇ ਜੇ ਬਾਲਰ ਰਨ ਰੋਕਦਾ ਨੇ ਪੰਜ ਸੌ ਬਾਲਰ ਲਈ ਹੈ, ਜੇ ਬੈਟਸਮੈਨ ਸੋਲਾਂ ਰਨ ਚੇਜ਼ ਕਰਦਾ।
ਤੇ ਕਿੰਨੇ ਚਾਰ ਛੱਕੇ ਸੀ, ਇਹਨੂੰ ਵੀ ਲੈ ਦਾਂਗੇ ਪੰਜ ਸੌ, ਟੈਨਸ਼ਨ ਤੇ। ਹੁਣ ਜੇ ਜਿਤਾਉਂਦਾ ਪੰਜ ਸੌ ਇਹਨੂੰ ਲੈ ਦਿਆਂਗੇ। ਉਹ ਚਾਰ ਛੱਕਿਆਂ ਦਾ ਸੀ, ਜੇ ਮੁੰਡਾ ਜਿਤਾਉਂਦਾ ਪੰਜ ਸੌ ਦੇ ਲਈ, ਜੇ ਰੋਕਦਾ ਪੰਜ ਸੌ ਦੇ ਲਈ। ਦੋ ਬਾਲਾਂ, ਹਾਏ ਓ ਰੱਬਾ, ਹਾਏ ਓ ਰੱਬਾ, ਇੱਕ ਵਾਰ ਸ਼ੇਰ ਗਏ, ਤਾੜੀਆਂ ਮਾਰ ਦੇ।
ਲਓ ਸਾਹਮਣੇ ਇੱਕ ਵਾਰ ਛੇ, ਇੱਕ ਵਾਰ ਛੇ।
ਹੁਣ ਖੜ ਜਾ, ਬਾਲ ਨਾ ਪਾ, ਪੰਜ ਸੌ ਦਾ ਬਾਲਰ ਦਾ ਹੈਗਾ ਹੀ ਹੈ ਜੇ ਰੋਕਦਾ। ਨੰਬਰਦਾਰ ਚੰਨਾ ਦੇ ਗਜਿੰਦਰ ਪੰਜ ਸੌ ਨਾਲ, ਠੀਕ ਹੈ। ਜਤਿੰਦਰ ਪੰਜ ਸੌ, ਕਿਸਾਨੀ ਦੇ ਅਰਸ਼ ਦਾ ਦੋਨੋਂ ਪੰਜ ਸੌ, ਹਜ਼ਾਰ ਪੰਜ ਸੌ। ਹੈਪੀ ਸਾਡਾ ਵੀਰ ਨਾਲ ਹੈ। ਪੰਜ ਸੌ ਰੁਪਇਆ ਕਹਿੰਦੇ ਰੇਸ਼ਮਾ ਚੀਮਾ ਦੇ ਰੂਪ ਦਾ। ਆ ਬਾਦੇ ਛੱਕਾ ਪੰਦਰਾਂ ਸੌ, ਤਾੜੀਆਂ ਜ਼ੋਰਦਾਰ। ਹੈਪੀ ਕਿਸਾਨੀ ਦਾ, ਅਰਸ਼, ਜਤਿੰਦਰ, ਚੰਨਾ, ਹੈਪੀ ਨਾਲ ਬਿੱਟੂ ਨੰਬਰਦਾਰ, ਰੇਸ਼ਮਾ ਚੀਮਾ ਨਾਲ ਰੂਪ ਅਮਰੀਕਾ। ਛੱਕਾ ਪੰਦਰਾਂ ਸੌ ਦਾ, ਕੌਣ ਪੰਜ ਸੌ?
ਹੋਏ ਮੇਰੇ ਰੱਬਾ,
ਬੋਲੇ
ਸਤਿ ਸ਼੍ਰੀ ਅਕਾਲ।
ਨਹੀਂ ਭਾਈ ਪਿਆਰਾ ਰੋਲਾ ਰੂਲਾ ਦੇ ਪਾ ਦਿਓ। ਗੱਲ ਨਹੀਂ ਓਏ ਆਸਮਾਨ ਪਾ ਦਿਓ। ਆ ਪੰਜ ਸੌ ਸਾਡਾ ਭਰਾ ਚੰਨਾ ਨੰਬਰਦਾਰ, ਜਤਿੰਦਰ, ਹੈਪੀ, ਇਹਨਾਂ ਵੱਲੋਂ ਪੰਜ ਸੌ ਅਰਸ਼ ਦੇ ਨਾਲ ਕਿਸਾਨੀ ਵਾਲਾ ਗੁਰਪ੍ਰੀਤ ਦੇ ਵੱਲੋਂ ਬੜੀ ਖੁਸ਼ ਹੈ। ਪੰਜ ਸੌ ਰੂਪ ਦਾ ਤੇ ਨਾਲ ਭਰਾ ਸਾਡਾ ਉਧਰ ਵੀਰ ਮਾਰ ਰੂਪ ਤੇ ਕਹਿੰਦਾ ਰੇਸ਼ਮਾ ਚੀਮਾ ਉਹਦੇ ਫਲ ਫੁੱਲ ਦਾ ਆ ਵੀ ਲਓ ਜਿਹੜਾ ਪੰਦਰਾਂ ਸੌ ਦਾ ਛੱਕਾ ਬੱਚਾ, ਪੰਦਰਾਂ ਸੌ ਦਾ ਹੁੰਦਾ ਸਵਾਦ ਆ ਹੁੰਦਾ ਮੇਲਾ।
ਮੈਂ ਵੀ ਯਾਰ ਸ਼ਾਹ ਫੋਟੋ ਕਰ ਲੈ।
ਬੋਲੀ ਬੋਲੀ ਹਾਂ, ਕੋਹਲੀ ਸਫਰ ਕਰੀ ਕਰੀ ਆਵੇ ਆਵੇ ਭਾਈ ਜੀ, ਪੰਜ ਸੌ ਬੜੇ ਪੰਜ ਸੌ ਐ, ਟੈਨਸ਼ਨ ਲੈ। ਭਾਈ ਕਿਹੜਾ ਪਿੰਡ ਆ ਤੇਰਾ ਸੱਚ?
ਠੀਕ ਹੈ ਵੀਰੇ।
ਵਜੀਦਪੁਰ ਗੁਰਦੁਆਰਾ ਸਾਹਿਬ ਇਤਿਹਾਸਕ।
ਹਾਂਜੀ ਹਾਂਜੀ ਬਾਈ।
ਕਿਹੜੇ ਗੁਰੂ ਸਾਹਿਬ ਦਾ? ਦਸਵੇਂ ਪਾਤਸ਼ਾਹ।
ਹਾਂਜੀ, ਦਸਵੇਂ ਪਾਤਸ਼ਾਹ ਬਾਈ।
ਕਿਵੇਂ ਲੱਗਾ ਟੂਰਨਾਮੈਂਟ?
ਬਹੁਤ ਸਵਾਦ ਆ ਰਿਹਾ ਬਾਈ।
ਨਹੀਂ ਜਿੱਤ ਕੇ ਸਵਾਦ ਆ ਕਿ ਵੈਸੇ ਵੀ ਆ ਰਿਹਾ ਸੀ?
ਨਹੀਂ ਨਹੀਂ, ਵੈਸੇ ਵੀ ਆ ਰਿਹਾ, ਆਪਦੇ ਪਿੰਡ ਵਰਗੇ ਲੱਗਦਾ ਪਿਆ ਕਿ ਖੇਡਦੇ ਪਏ ਨੇ।
ਰਮੌਂਡੀ ਕਦੋਂ ਕਰਾਇਆ?
ਇਹ ਐਵੇਂ ਹੀ ਸੀ ਬਾਈ।
ਜਮਾਂਦਰੂ ਪਾਪਾ ਤੇਰਾ ਸੋਹਣਾ ਹੋਣਾ, ਗੁੱਸਾ ਨਾ ਕਰੀ, ਹੱਸੀ ਨਾ।
ਹਾਂਜੀ ਹਾਂਜੀ।
ਦੂਜੀ ਗੱਲ ਇਹ ਆ ਕਿ ਯਾਰ ਇਹ ਟੂਰ ਦਾ ਕਰਾਊਡ ਕਿਵੇਂ ਲੱਗਿਆ? ਕਿਉਂਕਿ ਆਪਾਂ ਕਹਿੰਦੇ ਲੱਖ ਦੇ ਨਾਮ ਤੇ ਇਕਵੰਜਾ ਤੇ ਡੇਢ ਲੱਖ ਦੇ ਨਾਲ ਕਰਾਊਡ ਨਹੀਂ ਹੁੰਦਾ ਨਾ, ਭਾਵੇਂ ਪੱਚੀ ਦਾ ਪ੍ਰਬੰਧ ਕਿਵੇਂ ਹੈ?
ਬਹੁਤ ਜ਼ਿਆਦਾ ਮਜ਼ਾ ਆ ਰਿਹਾ ਵੀਰੇ ਖੇਡ ਕੇ ਇੱਥੇ, ਬਹੁਤ ਸਵਾਦ ਆਇਆ ਖੇਡਣ ਦਾ ਵੀ ਵੀਰੇ।
ਅੱਜ ਤੱਕ ਦੇ ਪੈਸੇ ਮਿਲੇ ਆ?
ਹਾਂ, ਪਹਿਲਾਂ ਵੀ ਮਿਲੇ, ਪਰ ਇੱਦਾਂ ਸਵਾਦ ਆਇਆ ਪੂਰਾ, ਖੇਡਦੇ ਵੀ ਪਏ ਆ, ਗਰਾਊਂਡ ਵੀ ਵਧੀਆ ਜਿਵੇਂ ਤੇ ਕਮੇਟੀ ਵੀ ਬਹੁਤ ਵਧੀਆ ਵੀਰੇ।
ਆਦੇਸ਼ਪਾਲ ਚੀਮੇ ਦਾ ਨਾਮ ਸੁਣਿਆ ਕਦੀ?
ਸੁਣਿਆ ਨਹੀਂ, ਉਹ ਅੱਜ ਸੁਣ ਲਿਆ ਬਾਈ।
ਅੱਜ ਸੁਣ ਲਿਆ, ਜਿਵੇਂ ਦਲਜੀਤ ਸਾਂਝ ਚਲਾਈ ਆਇਆ ਹੁਣ।
ਹਾਂਜੀ।
ਮਜ਼ਾਕ ਕਰਦਾ। ਧੰਨਵਾਦ ਜੋਦਾਰ ਆ ਵੀ ਨੌਜਵਾਨ, ਤਾੜੀ ਮਾਰੋ ਮੁੰਡੇ ਦਾ ਤੇ ਜ਼ੋਰ। ਸਾਡਾ ਵੀਰ ਹੈ ਆਦੇਸ਼ਪਾਲ ਚੀਮਾ, ਬਹੁਤ ਵਧੀਆ ਰੂਪ ਭਰਾ ਸਾਡਾ ਮਾਲਕਾ ਚੰਨਾ ਭਰਾ ਸਾਡਾ ਨਾਲ ਹੈਪੀ ਸਾਡਾ ਵੀਰ ਜਤਿੰਦਰ ਨਾਲ ਅਰਸ਼ਦ ਨਾਲ ਗੁਰਪ੍ਰੀਤ ਸਾਰੇ ਦਾ ਭਾਈ ਤਾੜੀਆਂ ਮਾਰਦੇ ਕਰ ਮੁੰਡਿਆਂ ਨਾਲ, ਦੇਖ ਕਿੰਨਾ ਸੋਹਣਾ ਖੇਡਦੇ ਆ। ਬਹੁਤ ਬਹੁਤ ਬੜਾ ਧੰਨਵਾਦ ਸਾਡੇ ਸਤਿਕਾਰਯੋਗ ਮਾਨਯੋਗ ਵੀਰਾਂ ਦਾ ਆਪਾਂ ਕਰਾਂਗੇ ਵੀ ਪੱਪੂ ਕੋਈ ਗੱਲ ਨਹੀਂ, ਟੈਨਸ਼ਨ ਨਾ, ਤੇਰਾ ਵੀ ਹੱਲ ਕਰ ਦਿੰਦੇ ਆ। ਇਧਰ ਸਾਡੇ ਬਾਬਾ ਜੀ ਆ ਮਾਲੇ ਪਿੰਡ ਤੋਂ ਚੱਲ ਕੇ, ਉਹਨਾਂ ਦੇ ਇੱਕ ਪੁੱਤ ਸੀ ਜਿਹੜਾ ਕਹਿੰਦੇ ਰੋਡ ਐਕਸੀਡੈਂਟ ਦੇ ਨਾਲ ਦੁਰਘਟਨਾ ਚ ਕਦੀ ਡੈਥ ਹੋ ਗਈ ਹੈ ਔਰ ਇਕੱਲੇ ਸਹਾਰਾ ਆਪਣਾ ਆਪ ਔਰ ਤੁਹਾਡੀ ਕਚਹਿਰੀ 'ਚ ਗੇੜਾ ਲਾ ਲੇਗਾ। ਜਰੂਰ ਬਾਪੂ ਜੀ ਦਾ ਮਾਣ ਤਾਣ ਕਰਿਓ, ਇਹ ਕੋਈ ਆਸ ਉਮੀਦ ਲੈ ਕੇ ਆਏ ਹੈ। ਮੇਰੀ ਬੇਨਤੀ ਹੈ, ਜਰੂਰ ਮਾਣ ਕਰਿਓ ਬਾਪੂ ਜੀ ਦਾ। ਬਹੁਤ ਬੜਾ ਧੰਨਵਾਦ, ਬੜਾ ਧੰਨਵਾਦ। ਆਓ ਜੀ ਟੀਮਾਂ ਨਾਲ ਬਿੱਟੂ ਤੇ ਕੋਹਲੀ। ਕੋਹਲੀ ਦਾ ਨਾਂ ਸੁਣ ਕੇ ਆਣਾ ਪਰੇਸ਼ਪੁਰੀ ਦਾ ਨਾਂ ਲੈਤਾ ਜਾਵੇ। ਆ ਵੀ ਕੋਹਲੀ ਕਿੱਥੇ ਹੈ? ਕੋਹਲੀ ਫੋਟੋ ਕਰਾ ਲੈ। ਹਾਂ, ਨੂਰ ਡੀਜੇ, ਬਹੁਤ ਸੋਹਣੀ ਆਵਾਜ਼ ਨੌਜਵਾਨਾਂ, ਬਹੁਤ ਬੜਾ ਧੰਨਵਾਦ, ਸਾਡਾ ਵੀਰ ਹੈ, ਬੜੀ ਸੋਹਣੀ ਆਵਾਜ਼ ਕੱਲੀ ਕੱਲੀ।